ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ ਛੇ ਵਜੇ ਦਾ, ਛੇ ਵੱਜ ਗਏ। ਵਾਕ ਹੋ ਗਈ, ਚਾਹ ਪਾਣੀ ਹੋ ਗਿਆ ਤੇ ਹੁਣ ਮੈਂ ਕਿਚਨ 'ਚ ਕਰਦੀ ਹਾਂ ਆਪਣੇ ਬ੍ਰੇਕਫਾਸਟ ਦੀ ਤਿਆਰੀ ਤੇ ਨਾਲ ਮੈਂ ਨਾਲ ਬਣਾਉਂਗੀ ਸਬਜ਼ੀ। ਕੱਦੂ ਕੱਟਦੀ ਹਾਂ, ਕੱਦੂ ਕਾਫੀ ਪਏ ਨੇ, ਕੱਦੂ ਬਣਾਉਂਗੀ ਔਰ ਵੈਸੇ ਵੀ ਅੱਛਾ ਲੱਗਦਾ ਕੱਦੂ ਤਾਂ। ਤੇ ਹੁਣ ਕਿਹੜਾ ਬੱਚੇ ਨੇ ਵੀ ਰੌਲਾ ਪਾਉਣਗੇ ਨਾ ਵੀ ਕੱਦੂ ਨਹੀਂ ਖਾਣਾ ਹੈਗਾ, ਕੱਦੂ ਬਣਾਉਂਗੀ। ਨਾਲ ਨਾਲ ਮੈਂ ਆਪਣਾ ਬ੍ਰੇਕਫਾਸਟ ਬਣਾਉਂਗੀ। ਪਨੀਰ ਪਿਆ ਅੱਜ ਮੇਰੇ ਕੋਲੇ, ਫਿਰ ਜਿਸ ਦਿਨ ਆਏ ਹੁੰਦਾ ਪਨੀਰ ਪਿਆ ਵੀ ਕਿਉਂ ਬੇਹਾ ਕਰਨਾ, ਖਰਾਬ ਕਰਨਾ, ਪਹਿਲਾਂ ਪਨੀਰ ਹੀ ਖਾਧਾ ਜਾਵੇ। ਫਿਰ ਪਨੀਰ ਦੀ ਬਣਾਉਂਗੀ ਸਬਜ਼ੀ, ਚੀਜ਼ ਚਿਲੀ ਟਾਈਪ ਬਣਾ ਲੈਂਦੇ ਆਪਣੇ ਵਾਸਤੇ ਸਬਜ਼ੀਆਂ ਪਾ ਕੇ ਬ੍ਰੇਕਫਾਸਟ ਵਿੱਚ, ਤੇ ਬਣਾਉਂਗੀ ਕੱਦੂ। ਬਾਹਰ ਦਵਿੰਦਰ ਕਰ ਰਹੇ ਨੇ ਖਿੜਕੀਆਂ ਬੰਦ ਕਰਨ ਦਾ ਇੰਤਜ਼ਾਮ। ਸਾਡੇ ਵਿੰਡੋ 'ਚ ਨਾ ਰੂਮ 'ਚ ਕੂਲਰ ਲੱਗਿਆ ਹੋਇਆ ਸੀਗਾ, ਉਹ ਕੂਲਰ ਹਟਾ ਰਹੇ ਨੇ ਤਾਂ ਕਿ ਡਸਟ ਨਾ ਆਵੇ ਬਾਹਰ। ਅੱਜ ਹਨੇਰੀ ਨੂਰੀ ਦੱਸੀ ਹੈ। ਆਪਾਂ ਚੱਕ ਲਿਆ ਕੱਦੂ, ਛਿੱਲਦੇ ਹਾਂ, ਕੱਟਦੇ ਹਾਂ, ਕਰਦੇ ਹਾਂ ਸਬਜ਼ੀ ਦੀ ਤਿਆਰੀ। ਖਿੜਕੀਆਂ ਬੰਦ ਹੋ ਗਈਆਂ ਜੀ?
ਮੈਂ ਕੂਲਰ ਹਟਾਤਾ ਤਾ ਪਰੇ ਬਈ ਆਪਣਾ।
ਨਹੀਂ, ਆਹ ਵਿੰਡੋ ਤਾਂ ਬੰਦ ਕਰਤੀ।
ਹੈਂ?
ਖਿੜਕੀਆਂ ਬੰਦ ਕਰਨ ਦਾ ਇੰਤਜ਼ਾਮ ਕਰ ਰਹੇ ਹਾਂ because ਹਨੇਰੀ ਦੱਸੀ ਆ। ਅੱਜ ਹੋ ਗਈ ਡੇਟ ਚਾਰ ਜੂਨ। ਕਿੰਨੇ ਦਿਨ ਹਨੇਰੀ ਦੱਸੀ ਆ ਜੀ?
ਹੂੰ।
ਕਿੰਨੇ ਦਿਨ ਹਨੇਰੀ ਦੱਸੀ ਆ?
ਤਿੰਨ ਦਿਨ।
ਤਿੰਨ ਦਿਨ। ਮੈਂ ਸੋਚ ਰਹੀ ਸੀ ਅੱਜ ਮੈਂ ਡਸਟਿੰਗ ਕਰਦਾ ਕਮਰੇ, ਉਧਰ ਡਸਟ ਬੜੀ ਆਈ ਪਈ ਆ।
ਉਹ ਆਖਿਆ ਸੀ ਵੀ ਰਹਿਣ ਦੇ ਕਾਹਨੂੰ।
ਕੀ ਕਰੀਏ ਨਾ, ਤਾਂ ਹੁਣ ਘਰ ਛੱਡੇ ਜਾਂਦੇ ਨੇ ਸਫਾਈ ਕਰੇ ਬਿਨਾਂ, ਦੇਖ ਕੇ ਵੀ ਆਇਆ ਅਕਲ ਤਾਂ ਨਹੀਂ ਆਉਂਦੀ ਵੀ ਸਫਾਈ ਕਰਦੇ ਆ।
ਚਲੋ ਫਿਰ ਕਰ ਲਓ।
ਦੇਖਦੀ ਹਾਂ ਮੈਂ ਕਿਹਾ ਪਹਿਲਾਂ ਤਾਂ ਕੱਪੜੇ ਪ੍ਰੈਸ ਕਰੂੰ, ਕੱਪੜੇ ਪ੍ਰੈਸ ਵਾਲੇ ਪਏ ਨੇ, ਕੱਲ੍ਹ ਧੋਤੇ ਸੀਗੇ, ਫਿਰ ਦੇਖੂੰਗੀ ਕੀ ਇਹਨੇ ਮੌਸਮ ਦਾ ਪਤਾ ਲੱਗ ਜਾਊਗਾ। ਅੱਜ ਬਣਾਉਣਾ ਕੱਦੂ, ਮੈਨੂੰ ਬਹੁਤ ਸਵਾਦ ਲੱਗਦਾ ਕੱਦੂ। ਟਾਈਮ ਹੋ ਰਿਹਾ ਸਵਾ ਸੱਤ ਦਾ। ਸਬਜ਼ੀ ਮੈਂ ਬਣਾਤੀ ਕੱਦੂ ਦੀ, ਦੁੱਧ ਮਲਾਈ ਵੀ ਪਾਤਾ, ਆਟਾ ਗੁੰਨਤਾ, ਭਾਂਡੇ ਭੁੰਡੇ ਸਾਫ਼ ਹੋ ਗਏ, ਕਿਚਨ 'ਚੋਂ ਮੇਰਾ ਕੰਮ ਓਕੇ ਆ। ਤੇ ਮੈਂ ਹੁਣ ਆਈ ਹਾਂ ਕੱਪੜੇ ਪ੍ਰੈਸ ਕਰਨ। ਮੈਂ ਕਿਹਾ ਕੱਪੜੇ ਪ੍ਰੈਸ ਕਰ ਲਾਂ, ਕੱਲ੍ਹ ਧੋਤੇ ਸੀਗੇ, ਕੱਲ੍ਹ ਸ਼ਾਮ ਨੂੰ ਧੋਤੇ ਸੀ, ਕੱਪੜੇ ਪ੍ਰੈਸ ਕਰ ਲਾਂ, ਫਿਰ ਮੈਂ ਕਰਨੀ ਡਸਟਿੰਗ। ਡਸਟਿੰਗ ਮੈਨੂੰ ਦਵਿੰਦਰ ਕਰਨ ਨਹੀਂ ਦੇ ਰਹੇ, ਕਹਿੰਦੇ ਤੂੰ ਹਟਦੀ ਨਹੀਂ ਹੈਗੀ ਸਫਾਈਆਂ ਕਰਨੋਂ, ਵੀ ਹਨੇਰੀ ਚੜ੍ਹੀ ਆਉਂਦੀ ਫਿਰ ਫਿਰ ਉਵੇਂ ਜਿਵੇਂ ਹਾਲ ਹੋ ਜਾਣਾਗਾ, ਵੀ ਖੜ੍ਹ ਜਾ ਦੋ ਦਿਨ ਵੇਟ ਕਰ ਲੈ, ਵੀ ਦੋ ਦਿਨ ਹਨੇਰੀਆਂ ਦੱਸੀਆਂ, ਤਿੰਨ ਦਿਨ, ਅੱਜ ਆ ਚਾਰ ਜੂਨ, ਤਿੰਨ ਦਿਨ ਹਨੇਰੀਆਂ ਦੱਸੀਆਂ ਨੇ, ਫਿਰ ਉਹ ਤੋਂ ਬਾਅਦ ਸਫਾਈਆਂ ਕਰੀ ਚੱਲੀ, ਕਹਿੰਦੇ ਫਿਰ ਕਰੇਂਗੀ ਉਵੇਂ ਜਿਵੇਂ ਫੇਰ ਹੋ ਜਾਊਗਾ। ਸਬਜ਼ੀ ਕੱਦੂ ਦੀ ਬਣਾਤੀ, ਆਟਾ ਗੁੰਨਤਾ ਸੀ। ਫਿਰ ਮੈਂ ਸੋਚਿਆ ਚਲੋ ਕੱਪੜੇ ਪ੍ਰੈਸ ਕਰ ਲਾਂ। ਕੱਪੜੇ ਵੀ ਪ੍ਰੈਸ ਹੋ ਗਈ ਸੀ, because ਕੱਪੜਿਆਂ ਦਾ ਵੀ ਪ੍ਰੈਸ ਕਰਨ ਦਾ ਨਾ ਮੈਨੂੰ ਵੱਡਾ ਹੀ ਕੰਮ ਲੱਗਦਾ ਹੁੰਦਾ ਗਾ, ਐਂ ਲੱਗਦਾ ਵੀ ਇਹ ਬਹੁਤ ਵੱਡਾ ਕੰਮ ਆ, ਵੀ ਗਰਮੀ 'ਚ ਖੜ੍ਹ ਕੇ ਕੰਮ ਕੱਪੜੇ ਪ੍ਰੈਸ ਕਰਨੇ। ਮੈਨੂੰ ਇਹ ਕੰਮ ਨਾ ਕੰਮ ਤੋਂ ਥੋੜ੍ਹਾ ਜਿਹਾ ਮੈਂ ਚੱਲਦੀ ਹਾਂ ਪ੍ਰੈਸ ਵਾਲਿਆਂ ਤੋਂ, ਠੀਕ ਆ ਕਰਨੇ ਪੈਂਦੇ ਨੇ, ਮਜਬੂਰੀ ਆ, ਪਰ ਜਿਵੇਂ ਦੂਜੇ ਕੰਮ ਮੈਂ ਬੜੇ ਸ਼ੌਂਕ ਨਾਲ ਕਰਦੀ ਹਾਂ ਨਾ, ਪ੍ਰੈਸ ਵਾਲਾ ਪ੍ਰੈਸ ਤੋਂ ਮੈਨੂੰ ਥੋੜ੍ਹਾ ਜਿਹਾ ਡਰ ਲੱਗਦਾ ਕਰਨ ਤੋਂ। ਇਸ ਕਰਕੇ ਫਿਰ ਸੋਚਿਆ ਪਹਿਲਾਂ ਉਹੀ ਕੰਮ ਕਰਾਂ ਜਿਹਤੋਂ ਮੈਂ ਡਰ ਡਰ ਲੱਗਦਾ ਮੈਨੂੰ, ਜਿਹੜਾ ਮੈਨੂੰ ਕੰਮ ਔਖਾ ਲੱਗਦਾ ਕਰਨਾ। ਕੱਪੜੇ ਪ੍ਰੈਸ ਹੋ ਗਏ ਅਤੇ ਹੁਣ ਕਰ ਰਹੀ ਹਾਂ ਮੈਂ ਡਸਟਿੰਗ। ਡਸਟਿੰਗ ਲਈ ਮੈਨੂੰ ਦਵਿੰਦਰ ਮਨਾ ਕਰ ਰਹੀ ਸੀ, ਡਸਟਿੰਗ ਨਾ ਕਰ, ਨਾ ਕਰ, ਨਾ ਕਰ, ਪਰ ਮੈਂ ਕਿਹਾ ਵੀ ਘਰੇ ਕੋਈ ਆ ਗਿਆ ਤਾਂ ਬੁਰਾ ਲੱਗਦਾ, ਵੀ ਡਸਟ ਨਾ ਕਾਫੀ ਆਈ ਪਈ ਸੀ ਅੰਦਰ ਬਹੁਤ, ਕਿਉਂਕਿ ਡੇਲੀ ਡਸਟਿੰਗ ਨਹੀਂ ਹੁੰਦੀ ਹੈਗੀ ਹੈ ਨਾ, ਡੇਲੀ ਡੇਲੀ ਮੈਂ ਸੇਮ ਸੇਮ ਕੰਮ ਨਹੀਂ ਕਰਦੀ। ਹਰ ਆਪਣੇ ਰੂਮ ਦੀ ਅਤੇ ਲੌਬੀ ਦੀ ਮੈਂ ਕੀ ਕਹਿਣਾ, ਮੈਂ ਡੇਲੀ ਕਰਦਾ, ਕਦੇ ਕਦੇ ਤਾਂ ਮੈਥੋਂ ਉਹ ਵੀ ਡੇਲੀ ਨਹੀਂ ਹੁੰਦੀ। ਇਸ ਕਰਕੇ ਮੈਂ ਸੋਚਿਆ ਚਲੋ ਵੀ ਡਸਟਿੰਗ ਕਰਦਾ, ਜੇ ਘਰੇ ਕੋਈ ਆ ਗਿਆ ਨਾ ਬਹੁਤ ਬੁਰਾ ਲੱਗਦਾ।
ਅਤੇ ਲੱਗ ਗਈ ਸੀ ਡਸਟਿੰਗ ਕਰਨ। ਜਿਵੇਂ ਜਿਵੇਂ ਆਪਣਾ ਰੂਟੀਨ ਹੁੰਦਾ ਆਪਾਂ ਲੱਗ ਜਾਂਦੇ ਹੈਗੇ। ਕਈ ਵਾਰ ਤਾਂ ਡਸਟਿੰਗ ਕਰਦੇ ਕਰਦੇ ਥੋੜ੍ਹਾ ਜਿਹਾ ਆਪਾਂ ਐਕਸਟਰਾ ਟਾਈਮ ਵੀ ਲਗਾ ਦਿੰਦੇ, ਕਦੇ ਕਦੇ ਆਪਾਂ ਥੋੜ੍ਹੀ ਫਟਾਫਟ ਵੀ ਕਰ ਦਿੰਦੇ ਹੁੰਦੇ ਹਾਂ। ਅਲੱਗ ਅਲੱਗ ਰੂਟੀਨ ਹੁੰਦੇ ਨੇ ਨਾ। ਕਦੇ ਕਦੇ ਲੱਗਦਾ ਹੁੰਦਾ ਵੀ ਆਪਾਂ ਅੱਜ ਡੀਪ cleaning ਕਰੀਏ, ਥੋੜ੍ਹਾ ਜਿਹਾ ਕਿਸੇ ਚੀਜ਼ ਨੂੰ ਐਕਸਟਰਾ ਟਾਈਮ ਦਈਏ, ਅਤੇ ਬਸ ਉਹੀ ਆਪਣਾ ਰੂਟੀਨ। ਆਪਾਂ ਜਿਹੜਾ ਆਪਣੇ ਰੂਟੀਨ ਹੁੰਦੇ ਨਾ, ਆਪਾਂ ਇਹ ਸਾਲਾਂ ਦੇ ਐਕਸਪੀਰੀਅੰਸ ਤੋਂ ਸਿੱਖਦੇ ਹਾਂ ਕੰਮ ਕਰਨਾ। ਕੋਈ ਆਪਾਂ ਇੱਕ ਅੱਧੇ ਦਿਨ 'ਚ ਜਾਂ ਕਿਸੇ ਨੂੰ ਦੇਖ ਕੇ ਨਹੀਂ ਸਿੱਖ ਪਾਉਂਦੇ। ਹਾਂ, ਦੇਖ ਕੇ ਕਿਸੇ ਨੂੰ ਆਈਡੀਆ ਮਿਲ ਜਾਂਦਾ ਹੈ ਨਾ, ਜਾਂ ਆਪਾਂ ਨੂੰ ਮੋਟੀਵੇਸ਼ਨ ਮਿਲ ਜਾਂਦੀ ਆ, ਪਰ ਇਹ ਜਿਵੇਂ ਜਿਵੇਂ ਆਪਾਂ ਕੰਮ ਕਰਦੇ ਹਾਂ ਅਤੇ ਉਵੇਂ ਆਪਾਂ ਨੂੰ ਸਿੱਖਣ ਨੂੰ ਬਹੁਤ ਕੁਛ ਮਿਲਦਾ। ਕੋਈ ਮੈਨੂੰ ਵੀ ਐਂ ਨਹੀਂ ਹੈਗਾ ਵੀ ਮੈਂ ਸ਼ੁਰੂ ਤੋਂ ਹੀ ਕੰਮ ਕਰਦੀ ਹਾਂ। ਪਹਿਲਾਂ ਪਹਿਲਾਂ ਦੇਖੋ ਕੰਮ ਕਰਨ ਦੀ ਕੋਈ ਵਿਉਂਤ ਨਹੀਂ ਹੁੰਦੀ ਹੈ ਨਾ, ਵੀ ਆਪਾਂ ਕਿਵੇਂ ਕਰੀਏ, ਕਿਹੜਾ ਕੰਮ ਜ਼ਰੂਰੀ ਆ, ਆਪਾਂ ਖਲਾਰਾ ਜਿਹਾ ਪਾ ਕੇ ਬਹਿ ਜਾਂਦੇ ਹੁੰਦੇ ਹੈਗੇ। ਪਰ ਫਿਰ ਜਿਵੇਂ ਜਿਵੇਂ ਦੇਖੋ ਆਪਣੀਆਂ ਗਲਤੀਆਂ ਹੁੰਦੀਆਂ ਨੇ ਅਤੇ ਜਿਹੜੇ ਜਿਹੜੇ ਆਪਣੇ ਨੁਕਸਾਨ ਹੁੰਦੇ ਨੇ, ਅਤੇ ਉਹਨਾਂ ਤੋਂ ਆਪਾਂ ਸਿੱਖਦੇ ਆਂਗੇ ਵੀ ਆਹ ਮੈਂ ਕੰਮ ਗਲਤ ਕਰਤਾ, ਅੱਜ ਅੱਗੇ ਤੋਂ ਮੈਨੂੰ ਐਂ ਨਹੀਂ ਕਰਨਾ ਸੀ, ਐਂ ਕਰਨਾ ਚਾਹੀਦਾ ਸੀਗਾ। ਇਹਦਾ ਸਿੱਖਣ ਨੂੰ ਵੀ ਬਹੁਤ ਕੁਛ ਮਿਲਦਾ, ਘਰ ਦੇ ਨਿੱਕੇ ਨਿੱਕੇ ਕੰਮਾਂ ਤੋਂ ਸਿੱਖਣ ਨੂੰ ਮਿਲਦਾ। ਕੋਈ ਮੇਰੇ ਵੀ ਸ਼ੁਰੂ ਤੋਂ ਕੋਈ ਐਂ ਰੂਟੀਨ ਨਹੀਂ ਹੈਗਾ ਵੀ ਮੈਂ ਇੱਦਾਂ ਹੀ ਕੰਮ ਕਰਦੀ ਹਾਂ। ਪਹਿਲਾਂ ਪਹਿਲਾਂ ਪਤਾ ਵੀ ਨਹੀਂ ਹੁੰਦਾ ਕੰਮਾਂ ਦਾ ਵੀ ਆਪਾਂ ਕਿਵੇਂ ਕਰਨਾ ਗਾ, ਅਤੇ ਉਸ ਤੋਂ ਬਾਅਦ ਤਾਂ ਚਲੋ ਫਿਰ ਜਿਵੇਂ ਜਿਵੇਂ ਆਪਾਂ ਕੰਮ ਕਰੀ ਜਾਂਦੇ ਹਾਂ, ਆਪਦਾ ਟਾਈਮ ਲਾਈਫ ਦਾ ਹੈ ਨਾ ਲੰਘੀ ਜਾਂਦਾ, ਅਤੇ ਸਿੱਖਣ ਨੂੰ ਬਹੁਤ ਕੁਛ ਮਿਲਦਾ, ਐਕਸਪੀਰੀਅੰਸ ਵੀ ਗੇਨ ਕਰਦੇ ਹਾਂ ਆਪਾਂ, ਅਤੇ ਚੰਗਾ ਲੱਗਦਾ ਫਿਰ ਵੀ ਚਲੋ ਠੀਕ ਹੈ। ਹੁਣ ਐਂ ਲੱਗਦਾ ਵੀ ਠੀਕ ਹੈ, ਬਹੁਤ ਜ਼ਿਆਦਾ ਮੈਂ ਐਂ ਨਹੀਂ ਕਹੂੰਗੀ ਵੀ ਬਹੁਤ ਜ਼ਿਆਦਾ ਮੈਨੂੰ ਨੌਲੇਜ ਆ ਗਈ, ਵੀ ਘਰ ਦੇ ਕੰਮਾਂ ਦੀ ਆਪਾਂ ਨੂੰ ਵਿਉਂਤ ਆ ਜਾਂਦੀ ਹੈਗੀ ਆ ਕਿ ਕੰਮ ਕਰਾਂਗੇ ਤਾਂ ਵਿਉਂਤ ਆ ਜਾਂਦੀ ਹੈ ਵੀ ਆਹ ਕੰਮ ਜ਼ਰੂਰੀ ਨੇ, ਆਹ ਪਹਿਲਾਂ ਕਰ ਲਈਏ ਅਤੇ ਆਹ ਕੰਮ ਚਲੋ ਬਾਅਦ ਵਿੱਚ ਹੋ ਜੂ ਜਾਂ ਇੱਕ ਦਿਨ ਲੇਟ ਵੀ ਹੋ ਜੂਗਾ। ਆਪਦੇ ਦਿਮਾਗ ਵਿੱਚ ਕੰਮਾਂ ਦੀ ਲਿਸਟ ਆਪਾਂ ਨੂੰ ਜ਼ਰੂਰ ਬਣਾਉਣੀ ਚਾਹੀਦੀ ਹੈ ਵੀ ਅੱਜ ਮੈਂ ਆਹ ਕੰਮ ਕਰਨੇ ਨੇ, ਔਰ ਜੇ ਆਪਾਂ ਨੂੰ ਪਤਾ ਹੋਊਗਾ, ਨੋਟ ਡਾਊਨ ਹੋਣਗੇ ਆਪਣੇ ਦਿਮਾਗ ਵਿੱਚ ਕੰਮ, ਅਤੇ ਆਪਾਂ ਉਵੇਂ ਜਿਵੇਂ ਫਟਾਫਟ ਕਰੀ ਜਾਂਦੇ। ਜੇ ਆਪਾਂ ਨੂੰ ਆਪਾਂ ਸੋਚਿਆ ਨਹੀਂ ਹੋਊ ਵੀ ਆਪਾਂ ਕੀ ਕਰਨਾ, ਫਿਰ ਆਪਾਂ ਬੈਠ ਜਾਂਦੇ, ਆਪਾਂ ਸੋਚੀ ਜਾਂਦੇ ਹਾਂ ਵੀ ਕੀ ਕਰੀਏ, ਕੀ ਕਰਾਂ, ਕੀ ਕਰਾਂ, ਸੋਚਣ 'ਤੇ ਟਾਈਮ ਵੇਸਟ ਹੋ ਜਾਂਦਾ। ਜਾਂ ਕਈ ਵਾਰ ਆਪਾਂ ਬੈਠੇ ਬੈਠੇ ਫੋਨ ਚੱਕ ਲੈਂਦੇ ਹਾਂ, ਫੋਨ 'ਤੇ ਵੀ ਇੰਨਾ ਟਾਈਮ ਵੇਸਟ ਹੋ ਜਾਂਦਾ। ਇਸ ਕਰਕੇ ਜ਼ਰੂਰ ਰਾਤ ਨੂੰ ਸੌਣ ਤੋਂ ਪਹਿਲਾਂ ਜਾਂ ਸਵੇਰੇ ਉੱਠ ਕੇ ਤੁਸੀਂ ਆਪਣਾ ਡੇ ਜ਼ਰੂਰ ਪਲੈਨ ਕਰੋ ਵੀ ਤੁਸੀਂ ਅੱਜ ਖਾਣੇ ਵਿੱਚ ਕੀ ਬਣਾਉਣਾ ਅਤੇ ਘਰ ਦੇ ਕੰਮਾਂ ਵਿੱਚ ਕੀ ਕੀ ਕੰਮ ਕਰਨੇ ਨੇਗੇ, ਤਾਂ ਕਿ ਆਪਾਂ ਫਿਰ ਉਸ ਪਲੈਨ ਅਕੋਰਡਿੰਗ ਆਪਾਂ ਆਪਣੇ ਕੰਮ ਕਰ ਸਕੀਏ, ਆਪਣਾ ਟਾਈਮ ਨਾ ਵੇਸਟ ਹੋਵੇ। ਘਰ ਦੀ ਸਾਫ਼ ਸਫਾਈ ਕਰਨੀ, ਘਰ ਨੂੰ ਸਾਫ਼ ਰੱਖਣਾ ਵਧੀਆ ਗੱਲ ਆ, ਚੰਗਾ ਲੱਗਦਾ ਜਦੋਂ ਘਰ ਆਪਾਂ ਨੂੰ ਸਾਫ਼ ਦਿਖਦਾ। ਪਰ ਇੱਕ ਚੀਜ਼ ਮੈਂ ਇਹ ਵੀ ਸਿੱਖੀ ਇੱਕ, ਕਦੇ ਵੀ ਆਪਣੀ ਬੋਡੀ ਨਾਲ ਧੱਕਾ ਨਾ ਕਰੋ। ਜਿੰਨੇ ਕੰਮ ਜਿੰਨੇ ਕੰਮ ਦੀ ਤੁਹਾਡਾ ਸਰੀਰ, ਤੁਹਾਡੀ ਬੋਡੀ ਤੁਹਾਨੂੰ ਆਗਿਆ ਦਿੰਦੀ ਹੈ ਹੈ ਨਾ, ਹੈਲਪ ਕਰਦੀ, ਸਪੋਰਟ ਕਰਦੀ ਜਿੰਨੇ ਕੰਮ ਵਿੱਚ ਉਨਾ ਹੀ ਕਰੋ, ਬੋਡੀ ਨਾਲ ਧੱਕਾ ਨਾ ਕਰੋ। ਪਰ ਜਿਵੇਂ ਜਿਵੇਂ ਆਪਾਂ ਕੰਮ ਕਰਨਾ ਸ਼ੁਰੂ ਕਰਦੇ, ਆਪਣਾ ਕੰਮ ਕਰਨ ਦਾ ਸਟੈਮੀਨਾ ਵੱਧਦਾ ਹੀ ਹੈ, ਘੱਟਦਾ ਨਹੀਂ ਹੈਗਾ। ਥੋੜ੍ਹਾ ਹੁੰਦਾ ਥੋੜ੍ਹਾ ਕਰ ਲਓ, ਪਰ ਬੋਡੀ ਨਾਲ ਕਦੇ ਵੀ ਧੱਕਾ ਨਾ ਕਰੋ ਵੀ ਅੱਜ ਮੈਂ ਆਹ ਕੰਮ ਕਰਨੇ ਹੀ ਕਰਨੇ ਨੇ, ਕਰਨੇ ਹੀ ਕਰਨੇ ਨੇ। ਇਹ ਸਰੀਰ ਹੈ, ਹੈ ਨਾ, ਇਹਨੂੰ ਵੀ ਰੈਸਟ ਚਾਹੀਦਾ ਹੁੰਦਾ। ਇਸ ਕਰਕੇ ਉਨਾ ਕੁ ਕੰਮ ਕਰੋ ਜਿੰਨਾ ਕੁ ਆਪਾਂ ਈਜ਼ੀਲੀ ਆਪਾਂ ਕਰ ਸਕੀਏ, ਆਪਣੀ ਬੋਡੀ ਜਿੰਨਾ ਕੁ ਕਸ਼ਟ ਝੱਲ ਸਕਦੀ ਹੈ, ਹੈ ਨਾ। ਬਹੁਤ ਜ਼ਿਆਦਾ ਬੋਡੀ ਨੂੰ ਕਸ਼ਟ ਵੀ ਨਹੀਂ ਦੇਣਾ ਚਾਹੀਦਾ, ਬਹੁਤ ਪੇਨ ਵੀ ਨਹੀਂ ਦੇਣੀ ਚਾਹੀਦੀ, ਬੋਡੀ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਇੱਕ ਗੱਲ ਮੈਂ ਆਪਦੇ ਜ਼ਿੰਦਗੀ 'ਚ ਇਹ ਵੀ ਬਹੁਤ ਜ਼ਰੂਰੀ ਗੱਲ ਮੈਂ ਸਿੱਖੀ ਆ ਕਿ ਹਮੇਸ਼ਾ ਆਪਦੀ ਤੁਸੀਂ ਜਿੰਨੀ ਤੁਹਾਡੀ ਕੈਪੇਬਿਲਿਟੀ ਹੈ ਬੋਡੀ ਦੀ, ਉਨਾ ਹੀ ਕੰਮ ਕਰੋ।
ਕਿਉਂਕਿ ਸਭ ਤੋਂ ਪਹਿਲਾਂ ਤਾਂ ਦੇਖੋ ਆਪਾਂ ਨੂੰ ਆਪਣੀ ਸਿਹਤ ਜ਼ਰੂਰੀ ਆ, ਹੈ ਨਾ। ਜੇ ਆਪਣੀ ਸਿਹਤ ਠੀਕ ਹੋਊਗੀ ਫਿਰ ਸਭ ਕੁਛ ਹੈ। ਬਾਕੀ ਜੇ ਲੱਗਦਾ ਵੀ ਕੰਮ ਜ਼ਿਆਦਾ ਨੇ ਤਾਂ ਉਹਨੂੰ ਸ਼ਿਫਟਾਂ ਵਿੱਚ ਕਰ ਲਓ, ਰੈਸਟ ਕਰ ਲਓ, ਘੰਟਾ ਦੁਪਹਿਰੇ ਲਾ ਲਓ, ਘੰਟਾ ਸ਼ਾਮ ਨੂੰ ਲਾ ਲਓ। ਇਸ ਤਰ੍ਹਾਂ ਆਪਾਂ ਕੰਮ ਡਿਸਟਰੀਬਿਊਟ ਕਰਕੇ, ਕੰਮ ਵੰਡ ਕੇ ਆਪਾਂ ਕਰ ਸਕਦੇ ਹੁੰਦੇ ਹਾਂ। ਇੱਕ ਵਾਰੀ ਚਲੋ ਨਹੀਂ ਹੁੰਦਾ, ਕਈ ਵਾਰ ਜ਼ਿਆਦਾ ਕੰਮ ਹੁੰਦਾ ਮੇਰੇ ਕੋਲ, ਮੈਂ ਵੀ ਕੁਛ ਨਾ ਕੁਛ ਕੰਮ ਸ਼ਾਮ ਨੂੰ ਪੈਂਡਿੰਗ ਰੱਖ ਲੈਂਦੀ ਹੁੰਦੀ ਹਾਂ। ਇਹ ਨਹੀਂ ਹੈਗਾ ਕਿ ਸਾਰੇ ਕੰਮ ਮੈਂ ਸਵੇਰੇ ਇੱਕ ਇੱਕ ਵਾਰ 'ਚ ਹੀ ਕਰਨੇ ਨੇ। ਜਿੰਨਾ ਕੁ ਮੈਨੂੰ ਲੱਗਦਾ ਵੀ ਹੋ ਗਈ ਠੀਕ ਆ, ਜਦੋਂ ਮੈਨੂੰ ਐਂ ਲੱਗਦਾ ਵੀ ਹੁਣ ਥਕਾਵਟ ਹੋ ਗਈ, ਬਸ ਹੋਰ ਕੰਮ ਨਹੀਂ ਹੁੰਦਾ, ਫਿਰ ਮੈਂ ਰੈਸਟ ਕਰਦੀ ਹਾਂ, ਹੈ ਨਾ। ਮੈਂ ਵੀ ਹੁਣ ਆਪਣੀ ਬੋਡੀ ਨਾਲ ਧੱਕਾ ਨਹੀਂ ਕਰਦੀ। ਇਹ ਗੱਲ ਮੈਂ ਬਹੁਤ ਬਹੁਤ ਲੇਟ ਸਿੱਖੀ ਆ, ਪਰ ਚਲੋ ਸਿੱਖ ਗਈ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਕੰਮ ਦੇਖੋ ਘਰ ਦੇ ਬਹੁਤ ਹੋ ਜਾਂਦੇ ਨੇ, ਕੰਮ ਕਦੇ ਨਹੀਂ ਖਤਮ ਹੁੰਦੇ, ਪਰ ਆਪਾਂ ਕੰਮਾਂ ਨੂੰ ਛੱਡ ਵੀ ਨਹੀਂ ਸਕਦੇ। ਇਹ ਵੀ ਨਹੀਂ ਕਹਿ ਸਕਦੇ ਕਿ ਮੈਥੋਂ ਤਾਂ ਇਹ ਹੁੰਦੀ ਨਹੀਂ, ਮੈਂ ਕਿਵੇਂ ਕਰਾਂ, ਹੈ ਨਾ। ਉਹ ਹੁਣ ਆਪਾਂ ਪਲੈਨ ਕਰਨਾ ਵੀ ਆਪਾਂ ਕਿਵੇਂ ਕਰਨੇ ਨੇ। ਹਮੇਸ਼ਾ ਪਲੈਨ ਕਰਕੇ ਚੱਲੋ ਕਿ ਇੰਨੇ ਕੁ ਕੰਮ ਮੈਂ ਚਲੋ ਮੋਰਨਿੰਗ 'ਚ ਕਰ ਲੈਂਦੀ ਹਾਂ, ਇੰਨੇ ਕੁ ਮੈਂ ਸ਼ਾਮ ਨੂੰ ਕਰ ਲੂੰਗੀ, ਇੰਨਾ ਮੈਂ ਟਾਈਮ ਕੱਢ ਲੂੰਗੀ, ਇੰਨੇ ਕੁ ਮੈਂ ਕੱਲ੍ਹ ਨੂੰ ਕਰ ਲੂੰਗੀ। ਇਸ ਕਰਕੇ ਹਮੇਸ਼ਾ ਆਪਦੇ ਕੰਮਾਂ ਨੂੰ, ਆਪਦੇ ਡੇ ਨੂੰ ਪਲੈਨ ਕਰਕੇ ਚੱਲੋ। ਆਪਾਂ ਨੂੰ ਕੰਮ ਕਰਨੇ ਸੌਖੇ ਵੀ ਹੋ ਜਾਣਗੇ ਅਤੇ ਕੰਮ ਜਲਦੀ ਵੀ ਹੋ ਜਾਂਦਾ। ਆਪਣਾ ਟਾਈਮ ਵੀ ਪਲੈਨ ਕਰੋ ਵੀ ਇੰਨੇ ਕੁ ਵਜੇ ਘੰਟਾ ਜਾਂ ਅੱਧਾ ਘੰਟਾ ਮੈਂ ਆਹ ਕੰਮ ਨੂੰ ਕੱਢਣਾ। ਹਮੇਸ਼ਾ ਪਲੈਨਿੰਗ ਨਾਲ ਚੱਲੋ।
ਟਾਈਮ ਹੋ ਰਿਹਾ ਪੌਣੇ ਦੋ ਦਾ, ਦੋ ਵਜੇ ਦਸ ਮਿੰਟ ਰਹਿ ਗਏ। ਮੈਂ ਲੰਚ ਕਰਕੇ ਹਟੀ ਹਾਂ। ਲੰਚ ਕਰਕੇ ਤਾਂ ਲੰਚ ਕਰਨ ਤੋਂ ਬਾਅਦ ਮੈਂ ਆਪਣੇ ਰੂਮ 'ਚ ਇੱਦਾਂ ਗੇੜੇ ਲਾਉਂਦੀ ਹੁੰਦੀ ਹਾਂ ਪੰਜ ਪੰਜ ਸੱਤ ਮਿੰਟ ਵਾਸਤੇ। ਜਸਟ ਇੱਕ ਐਂ ਹੁੰਦਾ ਵੀ ਚਲੋ ਖਾਣਾ ਖਾਧਾ, ਇੱਕਦਮ ਬੈਠੀ ਹਾਂ ਨਾ ਖਾਣਾ ਖਾ ਕੇ, ਫਿਰ ਮੈਂ ਪੰਜ ਸੱਤ ਮਿੰਟ ਇੱਥੇ ਵਾਕ ਕਰ ਲੈਂਦੀ ਹਾਂ, ਲੌਬੀ 'ਚ ਗੇੜੇ ਲਾ ਲੈਂਦੀ ਹਾਂ। ਹੁਣ ਦੋ ਚਾਰ ਗੇੜੇ ਲੌਬੀ 'ਚ ਲਾ ਕੇ ਆਈ ਹਾਂ, ਫਿਰ ਮੈਂ ਆਪਣੇ ਰੂਮ 'ਚ ਆ ਜਾਂਦੀ ਹਾਂ, ਇੱਥੇ ਵਾਕ ਕਰੀ ਜਾਂਦੀ। ਜਗ੍ਹਾ ਤਾਂ ਬਹੁਤ ਘੱਟ ਆ, ਪਰ ਚਲੋ ਹਿੱਲਣਾ ਹੀ ਆ, ਤੁਰਨਾ ਹੀ ਆ। ਮੈਨੂੰ ਨਾ ਐਕਸਰਸਾਈਜ਼ ਕਰਨੀ ਜਮਾਂ ਹੀ ਨਹੀਂ ਵਧੀਆ ਲੱਗਦੀ, ਜਮਾਂ ਵੀ। ਮੈਨੂੰ ਵਾਕ ਕਰਨੀ ਵਧੀਆ ਲੱਗਦੀ। ਵਾਕ ਮੈਨੂੰ ਜਿੰਨੀ ਮਰਜ਼ੀ ਕਰਵਾ ਲਓ, ਜਦੋਂ ਤੱਕ ਮੇਰੀ ਢੂਹੀ ਨਹੀਂ ਦੁਖਦੀ ਉਦੋਂ ਤੱਕ ਮੈਂ ਵਾਕ ਕਰ ਸਕਦੀ, ਪਰ ਐਕਸਰਸਾਈਜ਼ ਨਹੀਂ ਮੈਥੋਂ ਹੁੰਦੀ ਹੈਗੀ। ਐਕਸਰਸਾਈਜ਼ ਮੈਂ ਕਰਨੀ ਮੈਨੂੰ ਪਸੰਦ ਹੀ ਨਹੀਂ ਹੈਗੀ, ਬਸ ਇਕੱਲੀ ਵਾਕ ਹੀ ਕਰਨੀ ਪਸੰਦ ਆ ਮੈਨੂੰ ਅਤੇ ਮੈਂ ਵਾਕ ਹੀ ਕਰਦੀ ਹੁੰਦੀ ਹਾਂ।
ਟਾਈਮ ਹੋ ਗਿਆ ਹੁਣ ਸਾਢੇ ਚਾਰ ਦਾ। ਮੈਂ ਆਪਣੀ ਚਾਹ ਪੀ ਲਈ, ਦਵਿੰਦਰ ਆਉਣਗੇ ਮਾਨਸਾ ਤੋਂ, ਚਾਹ ਪਾਣੀ ਪੀਣਗੇ, ਉਹਨਾਂ ਨੂੰ ਕਰੂੰਗੀ ਚਾਹ। ਅਤੇ ਮੈਂ ਕਿਹਾ ਹੁਣ ਮੈਂ ਰੈਡੀ ਹੋ ਜਾ ਸ਼ਾਮ ਦੇ ਕੰਮਾਂ ਵਾਸਤੇ, ਸ਼ੂਜ਼ ਵਗੈਰਾ ਪਾ ਲਾ, ਫਿਰ ਨਾਲੇ ਵਾਕ ਕਰਨੀ ਹੋਊਗੀ, ਨਾਲੇ ਕੰਮ ਨਾ ਸ਼ੂਜ਼ 'ਚ ਈਜ਼ੀਲੀ ਹੋ ਜਾਂਦੇ ਨੇ। ਤੁਸੀਂ ਵੀ ਸੋਚਦੇ ਹੋਵੋਗੇ, ਮੈਨੂੰ ਕਮੈਂਟ ਵੀ ਆਇਆ ਸੀ ਕਿ ਇੰਨੀ ਗਰਮੀ ਵਿੱਚ ਤੁਸੀਂ ਸ਼ੂਜ਼ ਸੌਕਸ ਕਿਵੇਂ ਪਾ ਲੈਂਦੇ ਹੋਗੇ। ਐਕਚੁਅਲੀ ਮੈਂ ਨਾ ਸ਼ਾਮ ਨੂੰ ਵਾਕ ਕਰਨੀ ਹੁੰਦੀ ਤਾਂ ਮੈਂ ਸ਼ੂਅ ਪਾਉਣੀ ਹੁੰਦੀ ਹੈਗੀ, ਹੈ ਨਾ। ਸਾਰਾ ਦਿਨ ਤਾਂ ਨਹੀਂ ਪਾ ਕੇ ਰੱਖੀਦੇ, ਸਵੇਰੇ ਸ਼ਾਮ ਪਾਉਂਦੇ। ਸਵੇਰੇ ਹੁਣ ਜਿਵੇਂ ਵਾਕ ਕਰਨ ਲੱਗੀ, ਸਵੇਰੇ ਵੀ ਪਾ ਲੈਂਦੀ ਹਾਂ। ਫਿਰ ਜਿੰਨਾ ਟਾਈਮ ਮੇਰਾ ਨੌ, ਸਾਢੇ ਨੌ, ਦਸ ਵਜੇ ਤੱਕ ਮੇਰੇ ਕੰਮ ਨਹੀਂ ਖਤਮ ਹੁੰਦੇ, ਓਨਾ ਟਾਈਮ ਮੈਂ ਪਾਈ ਰੱਖਦੀ ਹਾਂ। ਮੈਨੂੰ ਕੰਫਰਟੇਬਲ ਲੱਗਦੇ ਨੇ ਸ਼ੂਜ਼। ਜਦੋਂ ਐਂ ਲੱਗੂ ਵੀ ਮੈਥੋਂ ਹੁਣ ਰੱਖ ਹੀ ਨਹੀਂ ਹੋ ਪਾ ਰਹੇ, ਹੈ ਨਾ, ਸ਼ੂਜ਼ ਮੈਂ ਰੱਖ ਹੀ ਨਹੀਂ ਸਕਦੀ, ਫਿਰ ਮੈਂ ਨਾ ਪਾਇਆ ਕਰੂੰਗੀ। ਕੰਮ ਕੰਮ 'ਤੇ ਸਵੇਰੇ ਸ਼ਾਮ ਮੈਂ ਪਾ ਲੈਂਦੀ ਹਾਂ, ਤਾਂ ਅੱਛਾ ਵੀ ਲੱਗਦਾ ਆਪਦੇ ਆਪ ਨੂੰ ਕੰਮ ਕਰਨਾ, ਕੰਫਰਟੇਬਲ ਵੀ ਲੱਗਦਾ ਅਤੇ ਵਾਕ ਵੀ ਕੰਫਰਟੇਬਲੀ ਹੋ ਜਾਂਦੀ, ਲੱਤਾਂ ਵੀ ਨਹੀਂ ਆਪਦੇ ਦੁਖਦੇ ਹੈਗੇ। ਤੁਸੀਂ ਕਦੇ ਟਰਾਈ ਕਰਕੇ ਦੇਖੋ, ਜਿੰਨਾ ਟਾਈਮ ਤੁਸੀਂ ਕੰਮ ਕਰਦੇ ਤੁਸੀਂ ਸਪੋਰਟ ਸ਼ੂ ਪਾ ਕੇ ਦੇਖੋ, ਇਹਦੇ ਨਾਲ ਆਪਣੀ ਢੂਹੀ ਨੂੰ ਵੀ ਬਹੁਤ ਸਪੋਰਟ ਮਿਲਦੀ ਹੈ ਤਾਂ ਆਪਣੀ ਲੱਤਾਂ ਵੀ ਦੁਖਦੇ, ਆਪਾਂ ਨੂੰ ਥਕਾਵਟ ਵੀ ਬਹੁਤ ਘੱਟ ਹੁੰਦੀ ਹੈ। ਜੇ ਆਪਾਂ ਚੱਪਲ 'ਚ ਕੰਮ ਕਰਦੇ ਹਾਂ ਨਾ, ਥਕਾਵਟ ਜ਼ਿਆਦਾ ਹੁੰਦੀ ਹੈ। ਮੈਂ ਤਾਂ ਇਹ ਚੀਜ਼ ਫੀਲ ਕੀਤੀ ਹੈ, ਮੈਨੂੰ ਆਪ ਨੂੰ ਖੁਦ ਨੂੰ ਮੈਨੂੰ ਰਿਅਲਾਈਜ਼ ਹੁੰਦਾ ਗਾ ਕਿ ਹਾਂ, ਸ਼ੂਜ਼ ਨਾਲ ਆਪਾਂ ਕੰਮ ਕਰਦੇ ਥੱਕਦੇ ਨਹੀਂ ਹੈਗੇ। ਤਾਂ ਸ਼ੂਜ਼ 'ਚ ਪਾ ਕੇ ਵੀ ਕੰਮ ਕਰਨਾ ਵੀ ਮੈਨੂੰ ਵਧੀਆ ਲੱਗਦਾ ਵਾ।
ਹੁਣ ਮੈਂ ਆ ਗਈ ਸੀ ਕਿਚਨ ਵਿੱਚ, ਅਤੇ ਕਿਚਨ ਵਿੱਚ ਨਾ ਅੱਜ ਮੇਰੇ ਕੋਲ ਕੁਕਿੰਗ ਦਾ ਕੰਮ ਨਹੀਂ ਸੀ, ਯਾਨੀ ਕਿ ਮੈਂ ਸਬਜ਼ੀ ਨਹੀਂ ਬਣਾਉਣੀ। ਸਵੇਰ ਵਾਲੀ ਮੇਰੇ ਕੋਲ ਸਬਜ਼ੀ ਕੱਦੂ ਦੀ ਪਈ ਸੀ ਅਤੇ ਮੈਂ ਸੋਚਿਆ ਚਲੋ ਨਿੱਕੇ ਨਿੱਕੇ ਕੰਮ ਜਿਹੇ ਹੋਰ ਕਰ ਲੈਂਦੀ ਹਾਂ। ਧਨੀਆ ਰੋਸਟ ਕਰਨਾ ਸੀ ਮੈਂ, ਰੋਸਟ ਕਰਕੇ ਮੈਂ ਧਨੀਆ ਪਾਊਡਰ ਬਣਾਉਣਾ ਸੀਗਾ। ਧਨੀਆ ਪਾਊ ਪਾਊਡਰ ਮੈਂ ਬਾਜ਼ਾਰ 'ਚੋਂ ਨਹੀਂ ਖਰੀਦਿਆ ਕਦੇ, ਮੈਂ ਆਪ ਘਰੇ ਬਣਾ ਲੈਂਦੀ ਹੁੰਦੀ ਹਾਂ। ਸਾਬਤ ਧਨੀਆ ਲਿਆ ਕੇ ਰੱਖਦੇ ਹਾਂ ਅਤੇ ਸਾਬਤ ਧਨੀਏ ਨੂੰ ਥੋੜ੍ਹਾ ਜਿਹਾ ਪੈਨ ਵਿੱਚ ਪਾ ਕੇ ਡਰਾਈ ਰੋਸਟ ਕਰ ਲਾਂਗੇ, ਤਾਂ ਕਿ ਇਹਦੇ ਵਿੱਚ ਨਾ ਉਹ ਇੱਕ ਅੱਛੀ ਖੁਸ਼ਬੂ ਆਵੇ ਜੋ ਆਪਾਂ ਗ੍ਰਾਇੰਡ ਕਰੀਏ, ਅਤੇ ਬਾਕੀ ਜਿਹੜੀ ਕੋਈ ਸਿੱਲ ਸਲਾਬ ਆ ਉਹ ਵੀ ਨਿਕਲ ਜਾਵੇ। ਧੁੱਪੇ ਰੱਖ ਕੇ ਵੀ ਪੀਸ ਸਕਦੇ, ਪਰ ਜਿਹੜਾ ਰੋਸਟ ਕਰਨ ਨਾਲ ਇਹਦਾ ਫਲੇਵਰ ਆਉਂਦਾ, ਖੁਸ਼ਬੂ ਆਉਂਦੀ ਧਨੀਏ ਦੀ ਨਾ, ਉਹ ਦੁੱਗਣੀ ਹੋ ਜਾਂਦੀ, ਬਹੁਤ ਵਧੀਆ ਲੱਗਦਾ। ਫਿਰ ਮੈਂ ਮੈਨੂੰ ਵੀ ਕਿਸੇ ਨੇ ਇਹ ਯੂਟਿਊਬ 'ਤੇ ਕਮੈਂਟ ਕਰਿਆ ਸੀ। ਪਹਿਲਾਂ ਮੈਂ ਡਾਇਰੈਕਟ ਪੀਸਦੀ ਹੁੰਦੀ ਸੀ, ਫਿਰ ਕਿਸੇ ਏਜਡ ਲੇਡੀ ਨੇ, ਸਿਆਣੀ ਲੇਡੀ ਨੇ ਕਮੈਂਟ ਕਰਿਆ ਸੀਗਾ ਕਿ ਤੁਸੀਂ ਹਲਕਾ ਜਿਹਾ ਇਹਨੂੰ ਰੋਸਟ ਕਰਿਆ ਕਰੋ ਔਰ ਇਹਦਾ ਫਲੇਵਰ ਦੇਖੋ ਫਿਰ ਕਿੰਨਾ ਆਉਂਦਾ, ਔਰ ਸਹੀ ਗੱਲ ਹੈ, ਫਿਰ ਮੈਂ ਸਿੱਖ ਗਈ, ਹੈ ਨਾ। ਕਈ ਵਾਰ ਆਪਾਂ ਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਵੀ ਆਹ ਕੰਮ ਐਂ ਕਰਨਾ, ਪਰ ਕਿਸੇ ਦੱਸੇ ਤੋਂ ਆਪਾਂ ਸਿੱਖ ਜਾਈਦਾ। ਧਨੀਆ ਹੋ ਗਿਆ ਰੋਸਟ। ਇੰਨੇ ਧਨੀਆ ਠੰਡਾ ਹੋ ਰਿਹਾ ਸੀ, ਮੈਂ ਸੋਚਿਆ ਚਲੋ ਨੂਨ ਨੂਨਦਾਨੀ 'ਚ ਮਿਰਚ ਮਸਾਲੇ ਫਿਲ ਕਰ ਲਾਂ। ਫਿਰ ਜਦੋਂ ਆਪਾਂ ਕੁਕਿੰਗ ਕਰਦੇ ਹਾਂ ਨਾ, ਕੋਈ ਦਾਲ ਸਬਜ਼ੀ ਵਗੈਰਾ ਕੁਛ ਵੀ ਆਪਾਂ ਬਣਾਉਂਦੇ ਹਾਂ, ਫਿਰ ਆਪਾਂ ਨੂੰ ਭੱਜਣਾ ਨਹੀਂ ਪੈਂਦਾ ਡੱਬਿਆਂ ਵੱਲ। ਅਤੇ ਜਦੋਂ ਫਿਰ ਮੈਂ ਲੱਗਦਾ ਵੀ ਮੇਰੇ ਕੋਲ ਥੋੜ੍ਹਾ ਥੋੜ੍ਹਾ ਟਾਈਮ ਹੈਗਾ, ਫਿਰ ਇੱਦਾਂ ਨਿੱਕੇ ਨਿੱਕੇ ਕੰਮ ਮੈਂ ਕਰ ਲੈਂਦੀ ਹੁੰਦੀ ਹਾਂ। ਜੋ ਚੀਜ਼ ਇਹਦੇ ਵਿੱਚ ਖਤਮ ਹੋ ਰਹੀ ਸੀ ਮੈਂ ਭਰ ਕੇ ਰੱਖ ਲਈ, ਅਤੇ ਫਿਰ ਖਾਣਾ ਬਣਾਉਣ 'ਚ ਆਪਾਂ ਨੂੰ ਮੁਸ਼ਕਲ ਨਹੀਂ ਹੁੰਦਾ ਵੀ ਫਟਾਫਟ ਸਾ ਨਾ ਕੁਕਿੰਗ ਦਾ ਕੰਮ ਛੱਡ ਕੇ ਵਿੱਚ ਵਿਚਾਲੇ ਤੁਸੀਂ ਡੱਬੇ ਲਿਆਓ ਚੱਕ ਕੇ ਅਤੇ ਭਰੋ। ਫਿਰ ਇੱਦਾਂ ਆਪਣਾ ਟਾਈਮ ਵੀ ਬਚ ਜਾਂਦਾ। ਜਿਵੇਂ ਅੱਜ ਮੈਨੂੰ ਲੱਗਿਆ ਮੈਂ ਫਰੀ ਹਾਂ ਤਾਂ ਮੈਂ ਇਹ ਕੰਮ ਕਰ ਲਏ, ਅਤੇ ਹੁਣ ਜਿੱਦਾਂ ਕੁਕਿੰਗ ਕਰਨੀ ਹੋਊਗੀ ਮੈਨੂੰ ਭੱਜਣਾ ਨਹੀਂ ਪਊ ਵੀ ਨੂਨਦਾਨੀ 'ਚ ਕੋਈ ਚੀਜ਼ ਮਸਾਲਾ ਖਤਮ ਹੋਇਆ ਹੋਇਆ। ਅਤੇ ਮੈਂ ਸੋਚਿਆ ਚਲੋ ਹੁਣ ਮਿਕਸੀ ਕੱਢਣੀ ਸੀ ਮੈਂ ਧਨੀਆ ਪੀਸਣ ਲਈ, ਅਤੇ ਮਿਕਸੀ ਮੈਨੂੰ ਲੱਗੀ ਥੋੜ੍ਹੀ ਥੋੜ੍ਹੀ ਗੰਦੀ ਮੈਨੂੰ ਲੱਗ ਰਹੀ ਸੀ। ਬਸ ਮੈਨੂੰ ਨਾ ਐਂ ਹੁੰਦਾ ਵੀ ਜੇ ਆਪਾਂ ਕੰਮ ਕਰਦੇ ਹਾਂ ਕਿਚਨ 'ਚ ਉਦੋਂ ਮੈਂ ਬਿਜ਼ੀ ਹੁੰਦੀ ਹਾਂ, ਜਦੋਂ ਮਿਕਸੀ ਯੂਜ਼ ਕਰਦੀ ਹਾਂ, ਫਿਰ ਮੈਂ ਐਂ ਰੱਖ ਦਿੰਦੀ ਵੀ ਚਲੋ ਕਦੇ ਫੇਰ ਕਲੀਨ ਕਰੂੰ, ਕਦੇ ਫੇਰ ਕਲੀਨ ਕਰੂੰਗੀ। ਫਿਰ ਸੋਚਿਆ ਵੀ ਚਲੋ ਅੱਜ ਮੇਰਾ ਕੰਮ ਹਲਕਾ ਹੀ ਹੈ, ਮੈਂ ਇਹਨੂੰ ਵੀ ਕਲੀਨ ਕਰਦਾ। ਜਸਟ ਕੌਲੀਨ ਲੈ ਕੇ, ਕੱਪੜਾ ਲੈ ਕੇ ਮੈਂ ਥੋੜ੍ਹਾ ਥੋੜ੍ਹਾ ਸਾਫ਼ ਕਰਦਾ। ਬਹੁਤ ਸਾਲ ਪੁਰਾਣੀ ਮਿਕਸੀ ਆ, ਮੈਨੂੰ ਲੱਗਦਾ ਦੋ ਹਜ਼ਾਰ ਗਿਆਰਾਂ 'ਚ, ਪਤਾ ਨਹੀਂ ਬਾਰਾਂ 'ਚ ਅਸੀਂ ਲਈ ਸੀ, ਅਤੇ ਇੰਨੇ ਸਾਲ ਹੋ ਗਏ, ਬਿਲਕੁਲ ਨਵੀਂ ਲੱਗਦੀ, ਐਂ ਲੱਗਦਾ ਜਿਵੇਂ ਅੱਜ ਹੀ ਖਰੀਦੀ ਹੁੰਦੀ, ਲੱਗਦਾ ਹੀ ਨਹੀਂ ਹੈਗਾ। ਨਹੀਂ ਤਾਂ ਮਿਕਸੀਆਂ ਮੈਂ ਦੇਖੀਆਂ ਨੇ, ਬਹੁਤ ਬੁਰਾ ਹਾਲ ਕਰਿਆ ਪਿਆ ਹੁੰਦਾ ਲੇਡੀਜ਼ ਨੇ ਮਿਕਸੀਸ ਦਾ, ਅਤੇ ਉਹ ਮੈਨੂੰ ਗੰਦੀਆਂ ਜਿਹੀਆਂ ਬਿਲਕੁਲ ਪਸੰਦ ਨਹੀਂ ਹੈਗੀਆਂ। ਅਤੇ ਘਰ ਮਿਕਸੀ ਹੋ ਗਈ ਸਾਫ਼। ਟਾਈਮ ਸਿਰਫ ਦੋ ਮਿੰਟ ਲੱਗੇ ਨੇ, ਬਸ ਉਹੀ ਗੱਲ ਨਾ, ਆਪਾਂ ਨੂੰ ਕੰਮ ਕਰਨ ਦੀ ਘੋਲ ਹੀ ਵੱਡੀ ਹੋ ਜਾਂਦੀ ਹੈ। ਧਨੀਆ ਹੋ ਗਿਆ ਠੰਡਾ ਅਤੇ ਹੁਣ ਜਾਰ 'ਚ ਪਾ ਕੇ ਇਹਨੂੰ ਇਹ ਵੀ ਪੀਸ ਲਾਂਗੇ। ਬਹੁਤ ਜ਼ਿਆਦਾ ਬਰੀਕ ਪਾਊਡਰ ਨਹੀਂ ਮੈਂ ਬਣਾਉਂਦੀ ਹੁੰਦੀ, ਹਲਕਾ ਜਿਹਾ ਦਰਦਰਾ ਰੱਖਦੀ ਹੁੰਦੀ। ਜਿਹੜਾ ਬਾਜ਼ਾਰ 'ਚੋਂ ਲੈ ਕੇ ਆਉਂਦੇ ਹੁੰਦੇ ਨਾ, ਉਹ ਤਾਂ ਬਿਲਕੁਲ ਹੀ ਜਮੀ ਬਰੀਕ ਰੇਤਾ ਬਣਿਆ ਪਿਆ ਹੁੰਦਾ ਗਾ। ਮੈਨੂੰ ਥੋੜ੍ਹਾ ਜਿਹਾ ਦਰਦਰਾ ਪਸੰਦ ਆ। ਔਰ ਕਿਆ ਇਹਦੀ ਖੁਸ਼ਬੂ ਆ ਰਹੀ ਸੀ, ਬਹੁਤ ਅੱਛੀ, ਸਾਰੀ ਕਿਚਨ 'ਚ ਫੈਲ ਗਈ ਸੀ। ਤੇ ਹੁਣ ਇਹਨੂੰ ਕਰ ਲੈਂਦੇ ਹਾਂ ਬੋਟਲ ਵਿੱਚ ਫਿਲ। ਬਸ ਇੰਨੀ ਕਿ ਮੈਂ ਇੱਕ ਬੋਟਲ ਹੀ ਭਰ ਕੇ ਰੱਖਦੀ ਹੁੰਦੀ ਹੈਗੀ, ਕਿਉਂਕਿ ਜਦੋਂ ਵੀ ਮਸਾਲੇ ਆਪਾਂ ਬਹੁਤ ਜ਼ਿਆਦਾ ਬਣਾਉਂਦੇ ਹਾਂ ਨਾ, ਫਿਰ ਉਹਨਾਂ ਦਾ ਫਲੇਵਰ ਖਤਮ ਹੋ ਜਾਂਦਾ। ਇੱਕ ਚੀਜ਼ ਮੈਂ ਇਹ ਵੀ ਸਿੱਖੀ ਆ, ਕਿ ਜੇ ਆਪਾਂ ਜੇ ਇਕੱਠਾ ਮਸਾਲਾ ਪੀਸ ਕੇ ਰੱਖਦੇ, ਚਾਹੇ ਗਰਮ ਮਸਾਲਾ, ਧਨੀਆ ਪਾਊਡਰ, ਚਾਹੇ ਲੌਂਗ ਇਲਾਇਚੀ ਦਾ ਮਸਾਲਾ, ਜਿੰਨਾ ਆਪਾਂ ਇਕੱਠਾ ਪੀਸ ਕੇ ਰੱਖਾਂਗੇ ਨਾ, ਉਨੀ ਜਲਦੀ ਉਹਦਾ ਫਲੇਵਰ ਜਿਹੜਾ ਖਤਮ ਹੁੰਦਾ। ਇਸ ਲਈ ਕੋਈ ਵੀ ਚੀਜ਼ ਤੁਸੀਂ ਘਰੇ ਜੇ ਪੀਸਦੇ ਹੋ, ਥੋੜ੍ਹੀ ਮਾਤਰਾ ਵਿੱਚ ਉਹਨੂੰ ਪੀਸੋ, ਤਾਂ ਕਿ ਥੋੜ੍ਹੇ ਦਿਨ ਉਹ ਚੱਲੇ, ਉਦੋਂ ਬਾਅਦ ਉਸ ਦੁਬਾਰੇ ਉਹਨੂੰ ਫਰੈਸ਼ ਪੀਸ ਸਕੋ। ਠੀਕ ਆ, ਆਪਾਂ ਉਹਨੂੰ ਚੀਜ਼ ਨੂੰ ਵਰਤ ਲੈਂਦੇ ਹਾਂ, ਪਰ ਉਹਦਾ ਫਲੇਵਰ ਖਤਮ ਹੋਣ ਲੱਗ ਗਿਆ, ਉਸ 'ਚ ਕੋਈ ਖੁਸ਼ਬੂ, ਫਲੇਵਰ ਕੁਛ ਨਹੀਂ ਰਹਿੰਦਾ ਹੈਗਾ। ਇਸ ਕਰਕੇ ਜ਼ਿਆਦਾ ਕੁਆਂਟਿਟੀ ਵਿੱਚ ਨਾ ਉਹਨੂੰ ਇੱਕਦਮ ਪੀਸੋ।
ਟਾਈਮ ਹੋ ਰਿਹਾ ਸੱਤ ਵੱਜ ਕੇ ਪੰਜ ਮਿੰਟ ਦਾ। ਵਾਕ ਕਰੀ ਮੈਂ, ਪਲਾਂਟਸ ਨੂੰ ਪਾਣੀ ਦੇਣਾ। ਮੈਂ ਕਿਹਾ ਪਹਿਲਾਂ ਖਿਚੜੀ ਬਣਾ ਕੇ ਬਣਨੀ ਰੱਖ ਜਾ, ਫਿਰ ਮੈਂ ਪਾਣੀ ਪਾਇਆ ਪਲਾਂਟਸ ਨੂੰ। ਥੋੜ੍ਹੇ ਲਏ ਨੇ ਮਟਰ, ਸੋਇਆ ਚੰਕਸ। ਮੈਂ ਸਿਰਫ ਕੱਲੀ ਆਪਦੇ ਵਾਸਤੇ ਬਣਾਉਣੀ ਆ। ਇਹਦੇ ਵਿੱਚ ਹੈਗੀ ਆ ਦਾਲ ਤੇ ਇੱਕ ਚਮਚ ਚੌਲਾਂ ਦਾ ਪਾਇਆ ਮੈਂ, ਤਿੰਨ ਚਮਚ ਦਾਲ ਦੇ, ਪਤਾ ਨਹੀਂ ਦੋ, ਪਤਾ ਨਹੀਂ ਤਿੰਨ, ਇੱਕ ਚਮਚ ਚਾਵਲ ਖਿਚੜੀ ਵਾਲੇ, ਇੱਕ ਚਮਚ ਓਟਸ। ਤੇ ਫਟਾਫਟ ਥੋੜ੍ਹਾ ਜਿਹਾ ਪਿਆਜ਼, ਟਮਾਟਰ, ਹਰੀ ਮਿਰਚ ਚੌਪ ਕਰਨਾ ਤੜਕਾ ਲਾਉਣ ਵਾਸਤੇ, ਫਿਰ ਮੈਂ ਬਣਾਉਣੀ ਖਿਚੜੀ। ਅੱਜ ਮੇਰਾ ਖਿਚੜੀ ਬਣਾਉਣ ਨੂੰ ਦਿਲ ਕਰ ਰਿਹਾ। ਵੈਸੇ ਸਬਜ਼ੀ ਕੱਦੂ ਦੀ ਪਈ ਸੀ, ਹਲਕੀ ਜਿਹੀ ਕੱਦੂ ਮੈਂ ਖਾ ਵੀ ਲੈਂਦੀ ਹਾਂ। ਦੁਪਹਿਰੇ ਵੀ ਮੈਂ ਕੱਦੂ ਖਾਧਾ, ਮੈਂ ਕਿਹਾ ਹੁਣ ਥੋੜ੍ਹਾ ਚੇਂਜ ਕਰਾਂ, ਮੇਰਾ ਖਿਚੜੀ ਖਾਣ ਨੂੰ ਦਿਲ ਕਰ ਰਿਹਾ ਸੀਗਾ, ਖਿਚੜੀ ਖਾਣੀ ਹੈ, ਬਹੁਤ ਟੇਸਟੀ ਲੱਗਦੀ ਹੈ। ਲੋ ਜੀ, ਟਾਈਮ ਹੋ ਰਿਹਾ ਪੌਣੇ ਅੱਠ ਦਾ, ਪੌਣੇ ਅੱਠ ਹੋ ਗਏ ਤੇ ਮੈਂ ਲਿਆਈ ਆਪਣੀ ਖਿਚੜੀ ਬਣਾ ਕੇ। ਖਿਚੜੀ ਥੋੜ੍ਹੀ ਹੈ ਪਰ ਮੈਂ ਫੈਲਾਤੀ ਤਾਂ ਕਿ ਠੰਡੀ ਹੋ ਜਾਏ, ਗਰਮ ਆ ਪੂਰੀ। ਤੇ ਪੋਸ਼ਨ ਕੰਟਰੋਲ 'ਚ ਖਾਣੀ ਹੁੰਦੀ। ਦਿਲ ਤਾਂ ਮੇਰਾ ਵੀ ਕਰ ਰਿਹਾ ਸੀ ਵੀ ਮੈਂ ਹੋਰ ਪਾ ਲਾਂ, ਪਲੇਟ ਭਰ ਲਾਂ, ਬਹੁਤ ਟੇਸਟੀ ਲੱਗਦੀ ਮੈਨੂੰ ਖਿਚੜੀ, ਕਦੇ ਕਦੇ ਖਾਈਏ ਆਪਾਂ। ਤੇ ਪਰ ਜੇ ਆਪਾਂ ਹਰ ਇੱਕ ਚੀਜ਼ ਪੋਸ਼ਨ ਕੰਟਰੋਲ 'ਚ ਖਾਈਏ ਤਾਂ ਆਪਣਾ weight loss ਵੀ ਹੁੰਦਾ ਤੇ weight maintain ਵੀ ਰਹਿੰਦਾ। ਇਸ ਕਰਕੇ ਪੋਸ਼ਨ ਕੰਟਰੋਲ ਬਹੁਤ ਜ਼ਰੂਰੀ ਹੈ ਜੇ ਆਪਾਂ weight maintain ਕਰਨਾ ਜਾਂ weight loss ਕਰਨਾ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਮੇਰੀ ਵੀਡੀਓਜ਼ ਦੇਖਦੇ ਹੋ, ਅੱਛੇ ਅੱਛੇ ਕਮੈਂਟਸ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ ਮੈਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।